ਹੋਲੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਚੱਲਦੇ ਹੋਲੀ ਦੇ ਤਿਉਹਾਰ ਤੇ ਰਾਜਪੁਰਾ ਪੁਲਿਸ ਦੇ ਵੱਲੋਂ ਥਾਂ-ਥਾਂ ਤੇ ਨਾਕੇਬੰਦੀ ਕੀਤੀ ਹੋਈ ਹੈ ਤੇ ਹੁੱਲੜਬਾਜ਼ੀ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ ਚਲਾਨ ਕੱਟੇ ਜਾ ਰਹੇ ਨੇ।
ਸਰ, ਆਪਣਾ ਨਾਮ ਦੱਸੋ ਜੀ।
Gurbachan Singh, incharge traffic police Rajpura ਜੀ।
ਅੱਛਾ ਜੀ, ਚਲਾਨ ਕੱਟ ਰਹੇ ਹੋ, ਹੁੱਲੜਬਾਜ਼ੀ ਕਰ ਰਹੇ ਹੋ, ਹੋਲੀ ਦੀ ਜਾਣਕਾਰੀ ਦੇ ਦਿਓ।
ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼, ਡੀਐਸਪੀ ਟ੍ਰੈਫਿਕ ਪਟਿਆਲਾ, ਡੀਐਸਪੀ ਸਾਹਿਬ ਰਾਜਪੁਰਾ, ਐਸਐਚਓ ਥਾਣਾ ਸਿਟੀ ਰਾਜਪੁਰਾ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਅੱਜ ਰਾਜਪੁਰਾ ਵਿਖੇ ਵੱਖ-ਵੱਖ ਜਗ੍ਹਾ ਤੇ ਇੰਚਾਰਜ ਪੀਸੀਆਰ ਜੀ ਦੇ ਨਾਲ ਲੱਗ ਕੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਪੀਸੀਆਰ ਦੀ ਸਾਰੀ ਟੀਮ, ਟ੍ਰੈਫਿਕ ਪੁਲਿਸ ਦੀ ਸਾਰੀ ਟੀਮ, ਜਿਹੜੇ ਵੀ ਅੱਜ ਥਾਣਾ ਰਾਜਪੁਰਾ ਦੇ ਏਰੀਏ 'ਚ ਹੁੱਲੜਬਾਜ਼ੀ ਕਰ ਰਹੇ ਨੇ, ਉਹਨਾਂ ਨੂੰ ਅਸੀਂ ਰੋਕ ਕੇ ਚਲਾਨ ਕਰ ਰਹੇ ਹਾਂ ਤੇ ਜਿਹੜੇ ਕੋਈ ਜ਼ਿਆਦਾ ਕੋਈ ਡਾਂਗਾ ਸੁੱਟ ਵਾਲੇ ਨੇ, ਉਹਨਾਂ ਨੂੰ ਅਸੀਂ ਥਾਣਾ ਸਿਟੀ ਰਾਜਪੁਰਾ ਵਿਖੇ ਭੇਜ ਰਹੇ ਹਾਂ।
ਸਰ, ਕਿੰਨੇ ਕੁ ਚਲਾਨ ਕਰ ਚੁੱਕੇ ਹੋ?
ਅਸੀਂ 10 ਜਿਹੜੇ ਮੋਟਰਸਾਈਕਲ ਨੇ ਉਹ ਬਾਉਂਡ ਕੀਤੇ ਨੇ ਐਕਟਿਵਾ ਸਮੇਤ ਤੇ 12 ਕੁ ਚਲਾਨ ਕੀਤੇ ਆ ਜੀ। ਬਾਕੀ ਅੱਗੇ 8 ਵਜੇ ਤੱਕ ਸ਼ਾਮ ਮੁਹਿੰਮ ਜਾਰੀ।
ਕੋਈ ਬੌਂਡ ਵੀ ਕਰਿਆ ਮੋਟਰਸਾਈਕਲ?
ਹਾਂਜੀ, ਪੰਜ ਬਾਉਂਡ ਕੀਤੇ ਆ।
ਜਿਹੜੇ ਹੁੱਲੜਬਾਜ਼ੀ ਕਰ ਰਹੇ ਉਹਨਾਂ ਨੂੰ ਕਰ ਰਹੇ, ਜਿਹੜੇ ਆਮ ਜਿਹੜੇ ਘੁੰਮ ਰਹੇ ਉਹਨਾਂ ਨੂੰ ਵੀ ਕਰ ਰਹੇ ਹੋ?
ਦੇਖੋ, ਆਮ ਜਿਹੜਾ ਆਮ ਸ਼ਾਂਤੀ ਨਾਲ ਆਪਣਾ ਤਿਉਹਾਰ ਮਨਾ ਰਹੇ ਨੇ, ਉਹਨਾਂ ਤੇ ਕੋਈ ਪਾਬੰਦੀ ਨਹੀਂ ਹੈਗੀ। ਜਿਹੜੇ ਕੋਈ ਹੁੱਲੜਬਾਜ਼ੀ ਬੱਚੇ ਕਰ ਰਹੇ ਨੇ, ਉਹ ਕੋਈ ਸੱਟ ਖਾ ਲੈਣਗੇ, ਕਿਸੇ ਨੂੰ ਕੋਈ ਅਣਸੁਭਾਵਿਕ ਘਟਨਾ ਨੂੰ ਅੰਜਾਮ ਦੇਣਗੇ, ਇਸ ਕਰਕੇ ਅਸੀਂ ਉਹਨਾਂ ਦੇ ਕਰ ਰਹੇ ਹਾਂ ਜੀ।
ਫ੍ਰੀ ਹੋ ਗਏ ਲੱਭਾ ਲਈ।